ਉਹ ਰਾਜਾ ਵੜਿੰਗ ਮੰਡੀ 'ਚ ਰਾਤ ਕੱਟ ਗਿਆ ਇੱਕ ਦਿਨ। ਮੈਂ ਕਿਹਾ ਪਹਿਲਾਂ ਕਦੇ ਆਇਆ ਮੰਡੀ 'ਚ? ਕਦੇ ਊਂ ਟਰਾਲੀ ਲੈ ਕੇ ਆਇਆ ਹੋਵੇ ਕਦੇ? ਐਂ ਕਰੋ ਫਿਰ ਹੁਣ ਵੀਹ ਤਰੀਕ ਨੂੰ ਝਾੜੂ ਵਾਲਾ ਬਟਨ ਐਸਾ ਦੱਬੋ, ਉਹਦਾ ਮੰਜਾ ਪੱਕਾ ਹੀ ਮੰਡੀ 'ਚ ਢਹਾ ਦਿਆਂਗੇ ਇਹਦਾ। ਫਿਰ ਉਹ ਸਾਡੇ ਜਦੋਂ ਮੈਂ ਛੋਟਾ ਹੁੰਦਾ ਸੀ, ਵੋਟਾਂ ਵਾਲੇ ਆਉਂਦੇ ਹੁੰਦੇ, ਮੈਂ ਵੀ ਜਾਂਦਾ ਹੁੰਦਾ, ਜਿਵੇਂ ਅੱਜ ਵੀ ਬੱਚੇ ਆਏ ਹੋਏ ਨੇ। ਸੁਖਦੇਵ ਸਿੰਘ ਢੀਂਡਸਾ ਆਏ ਅਕਾਲੀ ਦਲ ਵੱਲੋਂ, ਉਦੋਂ ਅਕਾਲੀ ਦਲ ਚ ਹੁੰਦੇ ਸੀ, ਅੱਜ ਨਹੀਂ ਹੈਗੇ ਉਹ। ਉਹਨਾਂ ਦਾ ਬੇਟਾ ਲੜਦਾ ਸੀ ਸੁਨਾਮ ਤੋਂ। ਉਹ ਜਿੱਥੇ ਰੈਲੀ ਸੀ ਉੱਥੇ ਜਗ੍ਹਾ ਨਹੀਂ ਸੀਗੀ, ਇੱਕ ਦੋ ਰੂੜੀਆਂ ਜੀਆਂ ਦੇ ਉੱਤੋਂ ਦੀ ਜਾਣਾ ਪੈ ਗਿਆ। ਜਾਣ ਸਾਰ ਬੋਲਣ ਲੱਗ ਗਏ ਵੱਡੇ ਢੀਂਡਸਾ ਸਾਹਿਬ, ਕਹਿੰਦੇ ਵੀ ਦੇਖੋ ਲੋਕੋ, ਮੈਂ ਤੁਹਾਡਾ ਕਿੰਨਾ ਫਿਕਰ ਕਰਦਾ, ਮੈਂ ਤੁਹਾਡੇ ਕਰਕੇ ਰੂੜੀਆਂ ਤੇ ਤੁਰਿਆ ਫਿਰਦਾ। ਸਾਡੇ ਪਿੰਡ ਦਾ ਇੱਕ ਮੇਲਾ ਮੇਲਾ ਹੈ, ਮੂਹਰੇ ਬੈਠਾ ਸੀ, ਉਹ ਖੜਾ ਹੋ ਗਿਆ ਮੇਲਾ। ਉਹ ਕਹਿੰਦਾ ਸਾਡੇ ਕਰਕੇ ਕਾਹਨੂੰ ਫਿਰਦਾ ਬਾਈ, ਆਪਦੇ ਮੁੰਡੇ ਨੂੰ ਐਮਐਲਏ ਬਣਾਉਣ ਨੂੰ ਫਿਰਦਾ। ਲੈ ਐਂ ਕਰੋ, ਆ ਮੈਥੋਂ ਖਾਲੀ ਪਰਨੋਟ ਤੇ ਗੂਠਾ ਲਵਾ ਲਓ, ਗੁਰਦੁਆਰਾ ਸਾਹਿਬ ਸਹੁੰ ਪਵਾਉਣੀ ਆ ਸਹੁੰ ਪਵਾ ਦਿਓ, ਮੇਰੇ ਮੁੰਡੇ ਨੂੰ ਐਮਐਲਏ ਬਣਾ ਦਿਓ, ਮੇਰਾ ਮੰਜਾ ਪੱਕੇ ਹੀ ਰੂੜੀ ਤੇ ਢਾ ਦਿਓ। ਇਹ ਮੰਡੀਆਂ 'ਚ ਰਾਤਾਂ ਉਹੀ ਨਹੀਂ ਕੱਢਦੇ, ਇਹਨੂੰ ਜਾਣਦਾ ਮੈਂ। ਇਹ ਤਾਂ ਤੁਹਾਡੇ ਨਾਲ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ ਹੱਥ ਧੋਂਦੇ ਨੇ ਵੀ ਖੁਰਕ ਖਰਕ ਨਾ ਪੈ ਜੇ, ਵੀ ਕਿੱਥੋਂ ਮਿਲ ਪਏ ਲੋਕਾਂ ਨੂੰ। ਇਹ ਨੇੜੇ ਲੱਗਣ ਵਾਲੇ ਨਹੀਂ ਹੈਗੇ ਤੁਹਾਡੇ, ਡਰਾਮੇ ਕਰਦੇ ਆ। ਇਸ ਕਰਕੇ ਗਿੱਦੜਬਾਹੇ ਵਾਲਿਓ, ਤੁਸੀਂ ਤਾਂ ਇਤਿਹਾਸ ਲਿਖਿਆ ਹੋਇਆ ਬਹੁਤ ਵਾਰੀ, ਇਸ ਵਾਰ ਤੁਹਾਡੇ ਕੋਲੇ ਮੌਕਾ ਮਿਲਿਆ, ਢਾਈ ਸਾਲ ਮਿਲੇ ਨੇ, ਢਾਈ ਸਾਲ ਇਹਨੇ। ਅੱਛਾ, ਮੈਂ ਬਿਲਕੁਲ ਸਹੀ ਗੱਲ ਕਹੀ ਹੈ ਡਿੰਪੀ ਨੇ, ਢਾਈ ਸਾਲ ਮੁੱਖ ਮੰਤਰੀ ਬਣੇ ਨੂੰ ਹੋ ਗਏ, ਮਜਾਲ ਆ ਕਦੇ ਕੋਈ ਅਰਜ਼ੀ ਲੈ ਕੇ ਆਇਆ ਹੋਵੇ ਰਾਜਾ ਵੜਿੰਗ ਐਮਐਲਏ ਤੌਰ ਤੇ ਵੀ ਆ ਸਾਡੇ ਪਿੰਡਾਂ ਨੂੰ ਪੈਸੇ ਦੇ ਦਿਓ। ਮੈਂ ਕਿਹੜਾ ਜਵਾਬ ਦੇਣਾ? ਮੈਂ ਜਿਹੜਾ ਆਜ਼ਾਦ ਉਮੀਦਵਾਰ ਵੀ ਆ ਜਾਏ, ਚਾਹੇ ਚਾਹੇ ਜਿਹੜੀ ਮਰਜ਼ੀ, ਮੈਂ ਕਹਿੰਦਾ ਯਾਰ ਲੋਕਾਂ 'ਚ ਹੀ ਪੈਸਾ ਜਾਣਾ, ਲੋਕਾਂ ਦਾ ਦਿਓ। ਅਸੀਂ ਉਹ ਰਾਜਨੀਤੀ ਨਹੀਂ ਕਰਦੇ ਵੀ ਆਹ ਗਲੀ 'ਚੋਂ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਵੀ ਪੁਲੀਆਂ, ਅਸੀਂ ਪੁਲੀਆਂ ਪੱਟਣ ਵਾਲੇ ਨਹੀਂ ਹੈਗੇ। ਅਸੀਂ ਕਹਿੰਦੇ ਤਰੱਕੀ ਕਰਾਓ, ਕਰਨ ਦੋ ਸਾਰਿਆਂ ਨੂੰ। ਕਦੇ ਨਹੀਂ ਆਏ ਜੀ। ਹੁਣ ਫਰਕ ਇਹ ਪੈ ਗਿਆ, ਉਹ ਚਲਾ ਗਿਆ ਦਿੱਲੀ ਵਾਲੇ ਪਾਸੇ ਨੂੰ, ਇੱਥੋਂ ਵਿਹਲਾ ਹੋ ਗਿਆ। ਡਿੰਪੀ ਜੀ ਪਹਿਲਾਂ ਤਾਂ ਮੇਰੇ ਸਾਹਮਣੇ ਬਹਿੰਦਾ ਹੁੰਦਾ ਸੀ, ਹੁਣ ਤੁਸੀਂ ਮੇਰੇ ਬਰਾਬਰ ਬੈਠਿਆ ਕਰੋਗੇ, ਹੁਣ ਫਾਇਦਾ ਹੋਊ ਆਪਾਂ ਨੂੰ।